ਪਸ਼ੂ ਪਾਲਕ ਵੀਰਾਂ ਲਈ ਭਰਾਵੋ ਅੱਜ ਵੀਡੀਓ ਲੈ ਕੇ ਆਇਆ ਵੀ ਪਸ਼ੂਆਂ ਨੂੰ ਕਿਹੜੇ ਖੁਰਾਕੀ ਤੱਤਾਂ ਦੀ ਲੋੜ ਹੈਗੀ ਕਿ ਉਹ ਚੰਗਾ ਦੁੱਧ ਦੇਣ। ਪਸ਼ੂ ਦਾ ਸੂਣ ਸਾਰ ਕੱਖ ਛੱਡ ਜਾਣਾ ਜਾਂ ਗੋਡਿਆਂ ਭਾਰ ਬੈਠ ਜਾਣਾ ਜਾਂ ਪਸ਼ੂ ਦੇ ਜੇਰ ਨਾ ਪੈਣਾ, ਵੀ ਉਹ ਕਿਹੜੇ ਕਾਰਨਾਂ ਕਰਕੇ ਆ, ਕੀ ਆਪਾਂ ਨੂੰ ਪਸ਼ੂ ਨੂੰ ਉਦੋਂ ਦੇਣਾ ਚਾਹੀਦਾ, ਕੀ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਪਸ਼ੂ ਨੂੰ, ਕੀ ਉਹਦੇ ਪਹਿਲਾਂ ਲੱਛਣ ਆਪਾਂ ਨੂੰ ਪਤਾ ਲੱਗ ਸਕਦੇ ਨੇ ਤੇ ਕੀ ਆਪਾਂ ਰੋਕਥਾਮ ਕਰ ਸਕਦੇ ਆ। ਆਜੋ ਆਪਾਂ ਕਰਦੇ ਆਂ ਗੱਲਬਾਤ। ਕੀ ਲੱਛਣ ਨੇ ਜਦੋਂ ਪਸ਼ੂ ਸੂ ਪਿਆ, ਜੇ ਉਹ ਪਸ਼ੂ ਚੌਵੀ ਤੋਂ ਬਹੱਤਰ ਘੰਟਿਆਂ ਦੇ ਵਿੱਚ ਕੱਖ ਖਾਣੇ ਛੱਡ ਦਿੰਦਾ ਜਾਂ ਬੈਠਣ ਲੱਗ ਜਾਂਦਾ, ਤਾਂ ਪਸ਼ੂ 'ਚ ਭਰਾਵੋ ਕੈਲਸ਼ੀਅਮ ਦੀ ਘਾਟ ਆ ਚੁੱਕੀ ਹੈ। ਉਹ ਤੁਸੀਂ ਕੈਲਸ਼ੀਅਮ ਦੀ ਪਸ਼ੂ ਦੇ ਬੋਤਲ ਵੀ ਲਵਾ ਸਕਦੇ ਹੋ ਜਾਂ ਸੱਠ ਤੋਂ ਅੱਸੀ ਗ੍ਰਾਮ ਹੱਡੀਆਂ ਦਾ ਚੂਰਾ ਆਉਂਦਾ ਹੈਗਾ, ਤੁਸੀਂ ਪਸ਼ੂ ਨੂੰ ਉਹ ਦੇ ਸਕਦੇ ਹੋ, ਜਿਹਦੇ ਨਾਲ ਪਸ਼ੂ ਦੀ ਕੈਲਸ਼ੀਅਮ ਦੀ ਘਾਟ ਪੂਰੀ ਹੋ ਜਾਊਗੀ। ਤਾਜ਼ੇ ਸੂਏ ਪਸ਼ੂ ਦੇ ਭਰਾਵੋ ਜੇਕਰ ਬਾਥਰੂਮ 'ਚ ਖੂਨ ਆਉਂਦਾ ਹੈਗਾ ਤਾਂ ਉਹਦੇ 'ਚ ਫਾਸਫੋਰਸ ਦੀ ਘਾਟ ਆ ਚੁੱਕੀ ਹੈਗੀ। ਉਹਦੇ ਵਾਸਤੇ ਤੁਸੀਂ ਫਾਸਫੋਰਸ ਦੀਆਂ ਜਿਹੜੀਆਂ ਗੋਲੀਆਂ ਆਉਂਦੀਆਂ ਨੇ ਜਾਂ ਧਾਤਾਂ ਦਾ ਚੂਰਨ ਆਉਂਦਾ ਹੈਗਾ, ਉਹ ਪਸ਼ੂ ਨੂੰ ਦੇ ਸਕਦੇ ਹੋ। ਉਹ ਤੁਸੀਂ ਡੇਲੀ ਖੁਰਾਕ 'ਚ ਐਡ ਕਰਨਾ ਪੰਦਰਾਂ ਤੋਂ ਵੀਹ ਦਿਨ, ਜਿਹਦੇ ਨਾਲ ਪਸ਼ੂ ਦੀ ਫਾਸਫੋਰਸ ਦੀ ਘਾਟ ਪੂਰੀ ਹੋ ਜਾਊਗੀ। ਕਈ ਵਾਰ ਫਾਸਫੋਰਸ ਦੀ ਘਾਟ ਕਾਰਨ ਪਸ਼ੂ ਦੁਬਲਾ ਪਤਲਾ ਕਮਜ਼ੋਰ ਹੋਣ ਲੱਗ ਜਾਂਦਾ, ਵਿੱਚ ਜਿਹੜੇ ਕਹਿ ਦਿੰਦੇ ਨੇ ਵੀ ਹੱਡੀਆਂ ਖੁਰਦੀਆਂ ਨੇ ਪਸ਼ੂ ਦੀਆਂ, ਉਹ ਭਰਾਵੋ ਸਾਰਾ ਫਾਸਫੋਰਸ ਦੀ ਘਾਟ ਕਾਰਨ ਹੁੰਦਾ ਹੈ ਜੀ। ਜੇਕਰ ਪਸ਼ੂ ਦੇ ਭਰਾਵੋ ਫਲਵੈਰੀ ਹੋ ਜਾਂਦੀ ਹੈ ਜਾਂ ਪਸ਼ੂ ਤੁਹਾਡਾ ਕਾਲੇ ਰੰਗ ਦਾ, ਭੂਸਲੇ ਰੰਗ ਦੇ ਉਹਦੇ ਵਾਲ ਹੋਈ ਜਾਂਦੇ ਨੇ, ਤਾਂ ਨੋਟ ਕਰਿਓ ਉਹਦੇ 'ਚ ਭਰਾਵੋ ਤਾਂਬੇ ਦੀ ਘਾਟ ਹੈਗੀ। ਉਹਦੇ ਸਰੀਰ ਨੂੰ ਤੁਸੀਂ ਤਾਂਬੇ ਦੇ ਟੀਕੇ ਲਗਵਾ ਸਕਦੇ ਹੋ ਜਿਹੜੇ ਆਉਂਦੇ ਨੇਗੇ, ਹਰ ਮਹੀਨੇ ਉਹ ਦੋ ਤੋਂ ਤਿੰਨ ਟੀਕੇ ਲੱਗਦੇ ਨੇ। ਜਾਂ ਪਸ਼ੂ ਨੂੰ ਤੁਸੀਂ ਧਾਤਾਂ ਦਾ ਚੂਰਨ ਆਉਂਦਾ ਹੈਗਾ, ਉਹ ਚੂਰਨ ਪਾ ਸਕਦੇ ਹੋ, ਜਿਹਦੇ ਨਾਲ ਪਸ਼ੂ ਦੇ ਅੰਦਰ ਜਿਹੜੀ ਤਾਂਬੇ ਦੀ ਘਾਟ ਹੈ ਇਹ ਨਹੀਂ ਆਊਗੀ। ਜੇ ਪਸ਼ੂ ਭਰਾਵੋ ਤੁਹਾਡਾ ਬੱਚਾ ਡੇਗ ਦਿੰਦਾ ਹੈਗਾ, ਸਹੀ ਸਮੇਂ ਸੂੰਦਾ ਨਹੀਂ ਹੈਗਾ ਜਾਂ ਪਸ਼ੂ ਦੇ ਜੇਰ ਨਹੀਂ ਸਹੀ ਪੈਂਦੀ ਹੈਗੀ, ਤਾਂ ਉਹਨੂੰ ਭਰਾਵੋ ਆਇਓਡੀਨ ਦੀ ਕਮੀ ਹੁੰਦੀ ਹੈਗੀ। ਨੋਟ ਕਰ ਲਿਓ ਆਇਓਡੀਨ, ਇਹਦਾ ਤੁਸੀਂ ਟੀਕਾ ਵੀ ਪਸ਼ੂ ਦੇ ਲਵਾ ਸਕਦੇ ਹੋਗੇ। ਜੇ ਤੁਸੀਂ ਕਿਸੇ ਹੋਰ ਕੈਲਸ਼ੀਅਮ ਦੇ ਰੂਪ 'ਚ ਜਾਂ ਕਿਸੇ ਜਿਵੇਂ ਸੀਸੀਆਂ ਦਿੰਦੇ ਨੇ ਵੀਰ ਆਇਓਡੀਨ ਦੀਆਂ ਨਕਲੀ, ਤੁਹਾਨੂੰ ਮੈਂ ਉਹ ਦੱਸ ਰਿਹਾ, ਵਿੱਚ ਕਹਿੰਦੇ ਨੇ ਆਇਓਡੀਨ ਹੈਗੀ, ਨਕਲੀ ਸੀਸੀਆਂ ਦੇ ਦਿੰਦੇ ਨੇ ਉਹੀ ਆਇਓਡੀਨ ਲਿਖ ਕੇ। ਇਹ ਭਰਾਵੋ ਕੋਈ ਸੀਸੀ ਨਹੀਂ ਆਉਂਦੀ ਹੈਗੀ, ਤੁਹਾਨੂੰ ਆਇਓਡੀਨ ਦਾ ਟੀਕਾ ਹੀ ਸਹੀ ਲਵਾਉਣਾ ਪਊਗਾ। ਜਿਹੜੇ ਪਸ਼ੂ ਸਹੀ ਰਹਿੰਦੇ ਨਹੀਂ ਹੈਗੇ, ਗੱਭਣ ਨਹੀਂ ਸਹੀ ਰਹਿੰਦੇ, ਉਹਨਾਂ 'ਚ ਭਰਾਵੋ ਆਇਓਡੀਨ ਦੀ ਕਮੀ ਉਹ ਹੁੰਦੀ ਹੈਗੀ, ਨੋਟ ਕਰ। ਜੇਕਰ ਤੁਹਾਡੇ ਪਸ਼ੂ ਦੇ ਭਰਾਵੋ ਜੀਭ ਤੇ ਸਾਲੇ ਹੋ ਜਾਂਦੇ ਨੇਗੇ, ਤੁਹਾਡਾ ਪਸ਼ੂ ਕੱਖ ਛੱਡ ਦਿੰਦਾ ਹੈਗਾ, ਤਾਂ ਉਹਦੇ 'ਚ ਫਲੋਰੀਨ ਦੀ ਘਾਟ ਆ ਜਾਂਦੀ ਹੈਗੀ। ਤੁਸੀਂ ਇਹਦੀਆਂ ਗੋਲੀਆਂ ਲਿਆ ਕੇ ਦੇ ਸਕਦੇ ਹੋ ਜਾਂ ਤੁਸੀਂ ਪੰਜਾਹ ਤੋਂ ਸੱਠ ਗ੍ਰਾਮ ਇਹਦਾ ਪਾਊਡਰ ਮਿਲ ਜਾਂਦਾ, ਉਹ ਪਸ਼ੂ ਨੂੰ ਦੇ ਸਕਦੇ ਹੋ। ਆਹ ਭਰਾਵੋ ਪੰਜ ਚਾਰ ਚੀਜ਼ਾਂ ਨੇ ਜਿਹੜੇ ਕਾਰਨ ਪਸ਼ੂ 'ਚ ਘਾਟਾ ਮਹਿਸੂਸ ਹੁੰਦੀਆਂ ਨੇ, ਪਸ਼ੂ ਘਟਣ ਲੱਗ ਜਾਂਦਾ ਹੈਗਾ। ਇਹ ਚੀਜ਼ਾਂ ਨੋਟ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਹਰ ਇੱਕ ਪਸ਼ੂ ਪਾਲਕ ਵੀਰ ਦਾ ਪਸ਼ੂ ਤੰਦਰੁਸਤ ਰਵੇ, ਕਦੇ ਵੀ ਉਹਦਾ ਪਸ਼ੂ ਬਿਮਾਰ ਨਾ ਹੋਵੇ, ਦੁੱਧ ਨਾ ਘਟੇ। ਧੰਨਵਾਦ ਜੀ।